ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਐਚ ਐਫ ਵੱਛੀ ਤਾਜੀ ਸੂਈ ਵੀ, ਮਗਰ ਵੀ ਫੀਮੇਲ ਕਾਫ ਆ, ਰੇਟ ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਇਹ ਨਗ ਦੋਨੇ ਵਿਕਰੀ ਵਾਲੇ ਹਾਜ਼ਰ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਮੇਰਾ ਲਵਪ੍ਰੀਤ ਸਿੰਘ, ਪਿੰਡ ਪੜਾਲ ਦੋਨਾ, ਜ਼ਿਲ੍ਹਾ ਕਪੂਰਥਲਾ ਭਾਈ।
ਤੇ ਮੋਬਾਈਲ ਨੰਬਰ ਜੀ ਆਪਣਾ।
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ। ਇੱਕ ਇੱਕ ਹੋਰ ਆ ਨੰਬਰ।
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ।
ਹਾਂ, ਇੱਕ ਦੂਜਾ ਨੰਬਰ ਆ ਪਚਾਸੀ ਪੰਜ ਸੌ ਅਠੱਤਰ ਸਤਾਸੀ ਸੱਤ ਸੌ ਤਿੰਨ।
ਠੀਕ ਹੈ। ਲਾ ਵੀਰ, ਜਿਹੜੀ ਆਪਾਂ ਵੱਛੀ ਦੇਖ ਰਹੇ ਹਾਂ, ਸੂਆ ਕਿਹੜਾ ਸੂਈ ਹੈ ਜੀ ਇਹ?
ਇਹ ਵੀਰੇ ਦੂਜਾ ਸੂਆ।
ਜੀ।
ਹਾਂਜੀ, ਤੇ ਮਗਰ ਅਰਮਾਡਾ ਦੇ ਸੀਮਨ ਦੀ ਬੱਚੀ ਆ, ਬਹੁਤ ਟੌਪ ਦੀ।
ਅੱਛਾ, ਅਰਮਾਡਾ ਤੇ ਸੀਮਨ ਦੀ ਮਗਰ ਆ ਗਈ ਵੱਛੀ।
ਹਾਂ, ਬਰੀਡ ਦੇਖੋ ਮੜੀ ਕਿੰਨੀ ਟੌਪ ਦੀ ਆ।
ਠੀਕ ਹੈ, ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਇਹ ਵੀਰੇ ਤੀਜਾ ਚੌਥਾ ਦਿਨ ਆ, ਚੌਥਾ ਸ਼ਾਮ ਨੂੰ ਜਾ ਕੇ ਪੂਰਾ ਹੋਣਾ, ਚੌਥਾ ਦਿਨ ਹੀ ਮੰਨ ਲਓ ਤੁਸੀਂ।
ਠੀਕ ਹੈ, ਤੇ ਜੇਰ ਜੁਰ ਜਮਾ ਡਨ?
ਹਾਂ, ਗਰੰਟੀ ਹੋਊ ਘਰ ਤੱਕ ਜੇ ਦੀ।
ਠੀਕ ਆ, ਹੁਣ ਸ਼ਾਮ ਦਾ ਟਾਈਮ ਆ ਤੇ ਡੰਗ ਤੇ ਬਣਦੀ ਬਹੁਤ ਸੋਹਣੀ ਆ ਹਨਾ।
ਹਾਂਜੀ, ਬਹੁਤ ਵਧੀਆ ਬਣਦੀ ਵੀਰੇ।
ਕਿੰਨਾ ਦੁੱਧ ਹਾਈਐਸਟ ਮੈਨ ਵਾਲਾ ਹੁਣ?
ਵੀਰੇ ਇਸ ਟਾਈਮ ਤੇ ਬੋਲਾ ਹੋਊਗਾ ਬਾਈ ਕਿਲੋ ਤੋਂ ਸਟਾਰਟਿੰਗ।
ਕਹਿਣ ਦਾ ਬਾ ਮੈਨ ਲੱਗੇ ਵੀਹ ਜਮਾ ਨਿਬੜੂਗਾ।
ਹਾਂ, ਕੋਈ ਅਠਾਰਾਂ ਮੰਨ ਕੇ ਆ ਜਾਵੇ, ਕੋਈ ਵੀਹ ਮੰਨ ਕੇ ਆ ਜਾਵੇ, ਕੋਈ ਬਾਈ ਮੰਨ ਕੇ ਆ ਜਾਵੇ, ਵੀ ਅਜੇ ਸਟਾਰਟਿੰਗ ਹੀ ਆ, ਤੀਹ ਕਿਲੋ ਆਰਾਮ ਨਾਲ ਪਾਊ ਦੁੱਧ।
ਠੀਕ ਹੈ, ਕਹਿੰਦਾ ਵਾ ਅਠਾਈ ਤੀਹ ਕਿਲੋ ਵਾਲੀ ਵੱਛੀ ਹੈਗੀ ਆ।
ਹਾਂ ਹਾਂ ਹਾਂ
ਤੇ ਬਾਕੀ ਅਰਮਾਡਾ ਤੇ ਸੀਮਨ ਦੀ ਮਗਰ ਆ ਗਈ ਵੱਛੀ ਹਨਾ।
ਮਗਰ ਬੱਚੀ ਇਹ ਏ ਬੀ ਐਸ ਦੇ ਆ, ਉਹਨਾਂ ਦੱਸਿਆ ਹੀ ਕਿਹੜੇ ਟੀਕੇ ਦੀ ਆ, ਫਾਰਮ ਦੀ ਵੈੜ ਆ, ਆਪਾਂ ਡਿਟੇਲ ਲੈ ਦੇਵਾਂਗੇ।
ਠੀਕ ਹੈ,
ਕੱਦ ਕਾਠ ਦੀ ਚੰਗੀ ਆ, ਕੋਈ ਇਹਨੇ ਸੂਆ ਨਹੀਂ ਮੰਨਿਆ ਵੀਰੇ, ਰੱਜਦੀ ਪੁੱਜਦੀ ਚੰਗਾ ਭਲਾ ਖਾਂਦੀ ਆ, ਨਾ ਕੋਈ ਗਰਮੀ ਮੰਨਦੀ ਆ।
ਠੀਕ ਹੈ ਜੀ,
ਵੀ ਉਹਨਾਂ ਨੇ ਫਾਰਮ ਵਾਲਿਆਂ ਨੇ ਚੰਗੀ ਤਰ੍ਹਾਂ ਹੀ ਇਦਾਂ ਹੀ ਰੱਖੀਆਂ ਹੋਈਆਂ ਇਹ ਬੱਚੀਆਂ, ਵੀ ਖੁੱਲੀਆਂ ਗਰਮੀ 'ਚ ਬਹਿ ਗਈਆਂ ਤੇ ਗਰਮੀ 'ਚ, ਤੇ ਜੇ ਠੰਡ 'ਚ ਮਤਲਬ ਕੋਈ ਗਰਮੀ ਗੁਰਮੀ ਨਹੀਂ ਮੰਨਦੀ।
ਠੀਕ ਹੈ। ਤੇ ਬਾਕੀ ਥਾਣੇ ਦਾ ਚਾਹੇ ਮਸ਼ੀਨੀ ਚਵਾਈ ਕਰ ਲਈਏ ਚਾਹੇ ਹੱਥੀ,
ਥਣ ਬਹੁਤ ਵਧੀਆ ਵਾ, ਠੰਡੀ ਸੀਲ ਆ। ਆ ਦੇਖੋ,
ਠੀਕ ਹੈ, ਜਿੱਦਾਂ ਮਰਜ਼ੀ ਹੱਥ ਫੇਰ ਚਲੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਹਾਂਜੀ, ਆਹ ਦੇਖੋ, ਆਹ ਦੇਖੋ।
ਤੇ ਚੋਣ ਚਵਾ ਧਾਰਾ ਇੱਕ ਨੰਬਰ ਆ।
ਮੈਂ ਕਿਹਾ ਭਾਜੀ ਧਾਰਾਂ ਮਾਰ ਕੇ ਦਿਖਾ ਦੇਣੀਆਂ।
ਸੋ ਵੀਰੇ ਚਵਾਈ ਦੇਖੋ, ਕੋਈ ਬੱਚਾ
ਆਹ ਦੇ ਲਓ, ਸੁੱਧੀਆਂ ਧਾਰਾਂ ਵਾ, ਕੋਈ ਭੂਰ ਸ਼ਰਲੇ ਸ਼ਰਲਾ ਨੀ ਆ।
ਜੀ। ਠੀਕ ਹੈ, ਸੋ ਚੋਣ ਬੜਾ ਪਿਆਰਾ ਹਨਾ।
ਹਾਂਜੀ ਹਾਂਜੀ, ਆ ਪਿਛਲੇ ਥਣਾਂ ਤੋਂ ਹੋ ਗਈਆਂ ਭਾਜੀ, ਆ ਅਗਲੇ ਥਣਾਂ ਤੋਂ ਹੋ ਗਈਆਂ।
ਠੀਕ ਹੈ, ਠੀਕ ਹੈ, ਚੋਣ ਚਵਾ ਦੀ ਜਮਾ ਇੱਕ ਨੰਬਰ ਫਸਟ ਕਲਾਸ ਆ ਜਮਾ ਹਨਾ।
ਮੈਂ ਕਿਹਾ ਭਾਜੀ ਥਣਾਂ ਦੀ ਗਰੰਟੀ ਹੋਊ।
ਮਗਰ ਥਾਂ ਦੋ ਧਾਰ ਹੋਰ ਮਾਰਦੀ ਸਮਾਰ ਕੇ ਦਿਖਿਆ ਜਾਨੀ।
ਆਹ
ਸੋ ਆਹ ਦੇਖੋ ਯਾਰ, ਚੋਣ ਪੂਰਾ ਇੱਕ ਨੰਬਰ ਜਮਾ ਹਨਾ।
ਮੈਂ ਕਿਹਾ ਬਹੁਤ ਚੰਗੀ ਚਵਾਈ ਆ। ਆ ਦੇ।
ਤੇ ਬੱਚਾ ਚੱਟਣ ਲੱਗ ਗਈ, ਪਸਮਾ ਚ ਆ ਚੁੱਕੀ ਹੈ ਹਨਾ।
ਹਾਂਜੀ ਹਾਂਜੀ
ਤੇ ਰੇਟ ਬਾਈ ਵੇਚਣ ਵਾਲਾ ਕੀ ਰੱਖਿਆ ਇਹਦਾ ਆਪਾਂ?
ਵੀਰੇ, ਪਚਾਸੀ ਚੋਂ ਮਾਨਤਾ ਨਹੀਂ ਹੋਣਾ ਜਮਾ ਹੀ।
ਠੀਕ ਆ
ਤੈਨੂੰ ਪਤਾ ਵੀਰੇ ਆਪਾਂ ਡੇਢ ਡੇਢ ਦੋ ਦੋ ਲੱਖ ਦੀ ਵੀ ਗਾਂ ਵੇਚੀ ਆ, ਪਰ ਇਹਦਾ ਜਾਇਜ਼ ਜਿਹਾ ਮੁੱਲ ਰੱਖਿਆ ਪਚਾਸੀ ਹਜ਼ਾਰ ਰੁਪਈਆ, ਉਹਦੇ ਵਿੱਚੋਂ ਮਾਨਤਾ ਨਹੀਂ ਹੋਣਾ।
ਜੀ। ਅੱਛਾ, ਪਚਾਸੀ ਹਜ਼ਾਰ ਚੋਂ ਮਾਨਦਾਨ ਕਰ ਦਾਂਗੇ, ਕੋਈ ਇਹ ਨਹੀਂ ਗੱਲ ਵੀ ਨੱਬੇ ਮੰਗ ਲਈਏ, ਪਚਾਨਵੇਂ ਮੰਗ ਲਈਏ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਪਚਾਸੀ ਹਜ਼ਾਰ ਚੋਂ ਆਏ ਬੰਦੇ ਦਾ ਮਾਨਦਾਨ ਕਰ ਦਾਂਗੇ, ਦੁੱਧ ਜਮਾ ਨੈਟ।
ਹਾਂਜੀ ਭਾਜੀ ਥਣਾ ਥਣਾ ਤੇ ਮਾੜਾ ਜਿਹਾ ਮਾਰ ਕੇ ਦਿਖਾਓ ਕੈਮਰਾ, ਇੱਧਰ ਹੋ ਕੇ ਇੱਧਰ ਹੋ ਕੇ ਮਾਰ।
ਠੀਕ ਹੈ, ਸੋ ਬਾਕੀ ਬੱਚਾ ਚੱਟਣ ਲੱਗ ਗਈ, ਬੱਚੀ ਮਗਰ ਬਹੁਤ ਤਗੜੀ ਆ। ਸੋ ਆਹ ਦੇਖੋ ਯਾਰ, ਥਣ ਦੇਖੋ ਚਾਰੇ ਨਿਕਲਵੇਂ ਹਨਾ, ਜਿਵੇਂ ਮਰਜ਼ੀ ਹੱਥ ਫੇਰ ਚਲੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਮੈਂ ਕਿਹਾ ਭਾਜੀ ਐਨ ਠੰਡੀ ਸੀਲ ਆ, ਲੇਵੇ ਦੇ ਵੱਟ ਕੱਢੀ ਫਿਰਦੀ ਆ।
ਨੇ ਤੋਰ ਦੀ ਬਾਹਰ ਨੂੰ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਸੋਹਣਾ ਸੋਹਣਾ ਸਾਫ ਸੁਥਰਾ ਤੇ ਬਾਕੀ ਰਾਜੀ ਸਮੀ ਭਲੀ ਵੀ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ, ਚੰਗੀ ਜਾਤ ਪਾਤ ਹੈ, ਥੋੜਾ ਬੱਚੇ ਦਾ ਕਰਦੀ ਆ ਹਨਾ, ਮਸਤ ਦੀ ਆ। ਬਾਕੀ ਮੌਸਮ ਬਹੁਤ ਠੰਡਾ ਹੋਇਆ ਵਾ ਤੇ ਪਚਾਸੀ ਹਜ਼ਾਰ ਰੁਪਿਆ ਬੈੜ ਦੀ ਇਹਦੀ ਕੀਮਤ ਆ। ਥਣ ਲੇਵਾ ਸੋਹਣਾ ਸਾਫ ਸੁਥਰਾ ਤੇ ਬਾਕੀ ਫਿਟਨੈਸ ਵਗੈਰਾ ਦੇਖੋ ਯਾਰ ਹਵਾਨੇ ਦੀ ਕੰਪੈਕਟ। ਤੇ ਦੁੱਧ ਵੀਹ ਕਿਲੋ ਲਗਭਗ ਇਸ ਵਕਤ ਤਿਆਰੀ ਦੇ ਵਿੱਚ ਹੈ। ਚੰਗੀ ਕੇਅਰ ਕਰਾਂਗੇ ਆਪਾਂ, ਅਠਾਈ ਤੀਹ ਕਿਲੋ, ਬੇਸ਼ੱਕ ਅਠਾਈ ਕਿਲੋ ਮੰਨ ਕੇ ਲੈ ਲੈਣਾ ਦੁੱਧ ਇਹਨੇ ਪਾ ਦੇ। ਸੋ ਵੀਰੋ, ਖੜਨੀ ਵਗੈਰਾ ਦੇਖੋ ਬੈੜ ਦੀ, ਕਿਆ ਬਾਤ ਆ, ਜ਼ਬਰਦਸਤ ਜਮਾ ਨਜ਼ਾਰੇਦਾਰ ਵਾਲੀ ਬੈੜ ਆ, ਮਗਰ ਬੱਛੀ ਆ, ਤਾਜੀ ਸੂਈ ਸਵਾਈ ਆ, ਜੇਰ ਧਾਰ ਬਿਲਕੁਲ ਸਾਰਾ ਕੰਮ ਡਨ ਓਕੇ ਆ। ਦੇਖੋ ਬੱਚਾ ਵੀ ਐ ਕਬੂਤਰ ਵਾਂਗੂ ਛਾਲਾਂ ਮਾਰਦਾ ਫਿਰਦਾ। ਪਰ ਜਿਹੜੇ ਵੀਰ ਕਹਿੰਦੇ ਅਸੀਂ ਬੈੜ ਲੈਣੀ ਆ ਚੰਗੇ ਦੁੱਧ ਵਾਲੀ, ਤੇ ਆ ਜਮਾ ਨਜ਼ਰ ਚੱਲ ਚਾਹੇ ਬੇਸ਼ੱਕ ਕੋਈ ਅਠਾਈ ਮੰਨ ਲੈ, ਚੰਗੀ ਕੇਅਰ ਤੀਹ ਕਿਲੋ।
ਤੀਹ ਕਿਲੋ ਆਰਾਮ ਨਾਲ ਪਾਊਗੀ, ਤੀਹ ਕਿਲੋ, ਤੇ ਰੇਟ ਬਿਲਕੁਲ ਜਾਇਜ਼।
ਠੀਕ ਆ। ਤੇ ਬਾਕੀ ਯਾਰ ਚੋਣ ਚਵਾ ਦੀ ਇੱਕ ਨੰਬਰ ਆ ਹਨਾ। ਸੁਆਹ ਦੇਖੋ ਯਾਰ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਪੂਰੀ ਤੰਦਰੁਸਤ ਅੱਜ ਦੀ।
ਮਾਘਾ ਦੇ ਸੀਮਨ ਦੀ ਬੱਚੀ ਆ ਮਗਰ।
ਠੀਕ ਆ, ਨੰਬਰ ਬੋਲ ਦੀ ਭਰਾ ਦੁਬਾਰੇ ਆਪਣਾ।
ਪਚਾਸੀ ਪੰਜ ਸੌ ਅਠੱਤਰ ਸਤਾਸੀ ਸੱਤ ਸੌ ਤਿੰਨ।
ਇਹਦੇ ਵਿੱਚੋਂ ਮਾਨਤਾਨ ਆਏ ਕਹਿੰਦੇ ਦਾ ਕਰ ਦਾਂਗੇ ਮਾੜਾ ਮੋਟਾ।
ਮਾਨ ਤਾਂ ਨਹੀਂ ਹੋਣਾ ਭਾਜੀ।
ਠੀਕ ਹੈ। ਸੋ ਵੀਡੀਓ ਦੇਖਣ ਲਈ ਅਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।